ਸੰਗਤ ਜੀ, ਫਤਿਹ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਤੁਹਾਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ। ਮਹੀਨੇ ਦੇ 7 ਤਰੀਕ ਨੂੰ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਕਿ ਆਪਣੀ ਕਮੇਟੀ Baba Jivan Singh Gram Vikas Committee ਲੰਗਰ ਲੈ ਕੇ ਜਾਂਦੀ ਹੈ। ਇਹ ਇਕੱਲੀ Baba Jivan Singh Gram Vikas Committee ਨਹੀਂ, ਇਹ ਤੁਹਾਡੇ ਸਮੂਹ ਸੰਗਤਾਂ ਦੀ ਸੇਵਾ ਹੈ। ਇਹ ਜੋ ਸੇਵਾ ਤੁਸੀਂ ਦੇਖ ਰਹੇ ਹੋ, ਇਹ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪੀਟਲ ਫ਼ਰੀਦਕੋਟ ਵਿਖੇ ਕੀਤੀ ਜਾ ਰਹੀ ਹੈ। ਇਹ ਹਰ ਵਾਰ ਤੁਹਾਨੂੰ ਪਤਾ ਹੀ ਆ ਵੀ ਕਮੇਟੀ ਜਿਹੜੀ Baba Jivan Singh Gram Vikas Committee, ਇਹ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪੀਟਲ ਲੈ ਕੇ ਜਾਂਦੀ ਹੈ, ਜਿੱਥੇ ਲੋੜਵੰਦ ਮਰੀਜ਼ਾਂ ਨੂੰ ਲੰਗਰ ਮੁਹੱਈਆ ਕੀਤਾ ਜਾਂਦਾ ਹੈ ਅਤੇ ਦਲੀਆ, ਦੁੱਧ ਆਦਿ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਵਰਤਾਇਆ ਜਾਂਦਾ ਹੈ। ਅਤੇ ਇਸੇ ਹੀ ਤੁਸੀਂ ਵੱਧ ਚੜ੍ਹ ਕੇ ਸੇਵਾ ਕਰਦੇ ਰਹੋ। ਦਾਨੀ ਸੱਜਣਾਂ ਦਾ Baba Jivan Singh Gram Vikas Committee ਹਮੇਸ਼ਾ ਹੀ ਧੰਨਵਾਦ ਕਰਦੀ ਰਹੇਗੀ ਅਤੇ ਉਹਨਾਂ ਦੀਆਂ ਸੇਵਾਵਾਂ ਨੂੰ ਸਹੀ ਥਾਵਾਂ 'ਤੇ ਲਾਇਆ ਜਾਵੇਗਾ। ਅਤੇ ਅਸੀਂ ਬਾਹਰ NRI ਸੱਜਣ ਜਿਹੜੇ ਸਾਨੂੰ ਸੇਵਾ ਕਰਦੇ ਆ, ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜੇ ਸਹਿਯੋਗੀ ਪਿੰਡ ਦੇ ਹੈਗੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਹਾਂਜੀ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Baba Jivan Singh Gram Vikas Committee Rajiana ਵੱਲੋਂ ਜੋ ਹਰ ਮਹੀਨੇ ਗੁਰੂ ਗੋਬਿੰਦ ਸਿੰਘ ਮੈਡੀਕਲ ਫ਼ਰੀਦਕੋਟ ਵਿਖੇ ਸੇਵਾ ਜਾਂਦੀ ਹੈ ਲੰਗਰ ਦੀ ਮਰੀਜ਼ਾਂ ਦੇ ਲਈ, ਤੇ ਉਹ ਲੰਗਰ ਦੀ ਬਿਲਕੁਲ ਤਿਆਰੀ ਹੈ ਜੀ, ਲੈ ਕੇ ਜਾ ਰਹੇ ਹਾਂ ਜੀ। ਔਰ ਜਿੰਨੇ ਵੀ ਸਹਿਯੋਗੀ ਸੱਜਣ ਸਾਡੇ ਸਹਿਯੋਗ ਕਰਨੇ, NRI ਵੀਰ ਜਾਂ ਹੋਰ ਵੀ ਅਲੱਗ-ਅਲੱਗ ਪਿੰਡਾਂ ਦੇ, ਸ਼ਹਿਰਾਂ ਦੇ ਸਾਡੀ ਮਦਦ ਕਰਦੇ ਨੇ ਇਸ ਕੰਮ ਦੇ ਲਈ, ਤੇ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਔਰ ਹੋਰ ਵੀ ਜਿਹੜੇ ਸਹਿਯੋਗੀ ਸੱਜਣ ਇਸ ਕੰਮ ਦੇ ਵਿੱਚ ਆਪਣੀ ਸੇਵਾ ਪਾਉਣੀ ਚਾਹੁੰਦੇ ਨੇ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ, ਉਹ ਵੀ ਸਾਡਾ ਵੱਧ ਤੋਂ ਵੱਧ ਸਹਿਯੋਗ ਕਰਨ, ਜਿੰਨੇ ਵੀ ਸੱਜਣ ਇਸ ਵੀਡੀਓ ਨੂੰ ਦੇਖ ਰਹੇ ਆ। ਤੇ ਹੁਣ ਬਿਲਕੁਲ ਤਿਆਰੀ ਹੈ ਜੀ ਲੰਗਰ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਕੁਲਦੀਪ।
ਸ਼੍ਰੋਮਣੀ ਅਮਰ ਸ਼ਹੀਦ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਗੁਰਦੁਆਰਾ ਸਾਹਿਬ ਇਕੱਤਰ ਹੋਈ ਸਾਧ ਸੰਗਤ, ਸਤਿਕਾਰਯੋਗ ਕਮੇਟੀ ਮੈਂਬਰ, ਫਤਿਹ ਪ੍ਰਵਾਨ ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਕੀ ਫਤਿਹ। ਅੱਜ ਮਿਤੀ 7/1/2026, ਫ਼ਰੀਦਕੋਟ ਮੈਡੀਕਲ ਜੋ ਲੰਗਰ ਜਾਂਦਾ ਹਰ ਮਹੀਨੇ ਦੀ 7 ਤਰੀਕ ਨੂੰ, ਲੰਗਰ ਦੀ ਬਿਲਕੁਲ ਤਿਆਰੀ ਹੈ ਜੀ। ਤੇ ਧੰਨਵਾਦ ਕਰਦੇ ਹਾਂ ਜੀ ਜਿਹੜੇ ਕਮੇਟੀ ਮੈਂਬਰ ਵੀਰਾਂ ਨੇ ਕੱਲ੍ਹ ਤੋਂ ਲੈ ਕੇ ਸੇਵਾ ਕਰ ਰਹੇ ਆ ਜੀ, ਤੇ ਅੱਜ ਵੀ ਸੇਵਾ ਕੀਤੀ ਹੈ ਜੀ ਸਾਰੇ ਕਮੇਟੀ ਮੈਂਬਰ ਵੀਰਾਂ ਨੇ, ਤੇ ਕਮੇਟੀ ਵੱਲੋਂ ਤਹਿ ਦਿਲ ਤੋਂ ਧੰਨਵਾਦ ਕੀਤਾ ਜਾਂਦਾ ਜੀ ਸੇਵਾਦਾਰ ਵੀਰਾਂ ਦਾ। ਤੇ ਬਾਕੀ ਸਾਨੂੰ ਪਿੰਡ ਵੱਲੋਂ ਬਹੁਤ ਜ਼ਿਆਦਾ ਸਹਿਯੋਗ ਮਿਲਦਾ ਜੀ, ਪੂਰਾ ਰਾਜਿਆਣੇ ਨਗਰ ਵੱਲੋਂ, ਤੇ ਬਾਘਾ ਪੁਰਾਣਾ ਦੇ ਦੁਕਾਨਦਾਰ ਵੀਰਾਂ ਦਾ ਵੀ ਸਹਿਯੋਗ ਆ ਜੀ। ਨਾਲ ਦਾ ਪਿੰਡ ਕੋਟਲਾ ਮਿਹਰ ਸਿੰਘ ਵਾਲਾ, ਨੱਥੂ ਵਾਲਾ ਪਿੰਡ, ਤੇ ਨੱਥੂ ਕਿਆਂ ਤੋਂ ਬਾਈ ਜੀ ਅਵਤਾਰ ਸਿੰਘ ਜੀ, ਇਹਨਾਂ ਦਾ ਵੀ ਬਹੁਤ ਸਹਿਯੋਗ ਹੈ ਜੀ ਸਾਨੂੰ, ਸਾਡੀ ਕਮੇਟੀ ਨੂੰ ਮਿਲ ਰਿਹਾ। ਤੇ ਧੰਨਵਾਦ ਕਰਦੇ ਜੀ NRI ਵੀਰਾਂ ਦਾ, ਉਹ ਵੀ ਸਾਨੂੰ ਬਹੁਤ ਸਹਿਯੋਗ ਕਰ ਰਹੇ ਆ ਜੀ। ਬਾਕੀ ਕਮੇਟੀ ਦੀਆਂ ਹੋਰ ਵੀ ਬਹੁਤ ਸੇਵਾਵਾਂ ਹੈਗੀਆਂ ਵਾ, ਜਿਵੇਂ ਕਿਸੇ ਕੇ ਮੰਨ ਕੇ ਚੱਲੋ ਬੱਚੀ, ਗਰੀਬ ਬੱਚੀ ਦੇ ਵਿਆਹ ਤੇ ਸ਼ਗਨ ਸਕੀਮ ਦੇਣਾ ਜੀ, ਤੇ ਹੋਰ ਆਪਣਾ ਕੋਈ ਬਲੱਡ ਦਾਨ ਕਰਨਾ, ਆਲ ਪੰਜਾਬ ਦੇ ਵਿੱਚ ਸਾਡੀ ਕਮੇਟੀ ਪ੍ਰੋਵਾਈਡ ਕਰਵਾ ਰਹੀ ਹੈ ਜੀ ਲੋੜਵੰਦ ਖੂਨਦਾਨ ਨੂੰ। ਤੇ ਹੋਰ ਪਿੰਡ ਦੇ ਪਿੰਡ ਲੈਵਲ ਤੇ ਕੋਈ ਗਰੀਬ ਪਰਿਵਾਰ ਹੈਗਾ ਵੀ ਦਵਾਈ ਬੂਟੀ ਨਹੀਂ ਲੈ ਸਕਦਾਗਾ, ਤੇ Baba Jivan Singh Gram Vikas Committee ਉਹਨੂੰ ਵੀ ਦਵਾਈ ਵਗੈਰਾ ਦਵਾ ਰਹੀ ਹੈ ਜੀ। ਹੋਰ ਵੀ ਕਈ ਸੇਵਾਵਾਂ ਕਮੇਟੀ ਨਿਭਾ ਰਹੀ ਆ। ਤੇ ਹੱਥ ਜੋੜ ਕੇ ਬੇਨਤੀ ਹੈ ਜੀ, ਕਰਵਾ ਵਾਹਿਗੁਰੂ ਆਪ ਰਿਹਾ ਜੋ ਵੀ ਕਰ ਰਿਹਾ। ਤੇ ਹੋਰ ਕਮੇਟੀ ਵੱਲੋਂ ਬੇਨਤੀ ਹੈ ਜੀ, ਜੋ ਵੀ ਵੀਰ ਕੋਈ ਸਹਾਇਤਾ ਦੇਣੀ ਚਾਹੁੰਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜੋ ਲੀਕਿਆ ਹੋਇਆ ਟੀਚਾ ਲੀਕਿਆ ਹੋਇਆ ਵੀ ਕਿਸੇ ਆਪਣੇ ਪਿੰਡ ਦੇ ਵਿੱਚ ਗਰੀਬ ਬੱਚੀ ਦਾ ਵਿਆਹ ਕਰਨਾ ਕਮੇਟੀ ਨੇ, ਤੇ ਜੋ ਵੀ ਕੋਈ ਵੀਰ ਦਾਨੀ ਸੱਜਣ NRI ਵੀਰ ਸੁਣ ਰਿਹਾ, ਜਿਹੜਾ ਵੀ ਜੇ ਸਾਡੀ ਕਮੇਟੀ ਨੂੰ ਸਹਿਯੋਗ ਦੇਣਾ ਚਾਹੁੰਦਾ ਵਾ, ਸਾਡੇ ਨੰਬਰ ਹੈਗੇ ਆ ਜੀ, ਪ੍ਰਧਾਨ ਜੀ ਦਾ, ਕੈਸ਼ੀਅਰ ਦਾ, ਸਾਰਿਆਂ ਦੇ ਨੰਬਰ ਬਕਾਇਦਾ ਜੋ ਸਲਿੱਪ ਕੱਟ ਕੇ ਦਿੰਦੇ ਉੱਤੇ ਲਿਖੇ ਹੁੰਦੇ ਆ ਜੀ, ਉਹਨਾਂ ਨਾਲ ਕੰਟੈਕਟ ਕਰ ਸਕਦਾ ਜੀ। ਤੇ ਸਾਡਾ ਦਫ਼ਤਰ ਵੈਰੋਕੇ ਰੋਡ ਰਾਜੇਆਣਾ ਸਰਕਾਰੀ ਹਸਪਤਾਲ ਦੇ ਬਿਲਕੁਲ ਕੋਲ ਆ ਜੀ, ਜਿਹੜਾ ਦਫ਼ਤਰ ਸਵੇਰੇ 7:30 ਤੋਂ 8:30 ਵਜੇ ਤੱਕ ਓਪਨ ਹੁੰਦਾ ਵਾ ਜੀ ਦਫ਼ਤਰ। ਜੇ ਕਿਸੇ ਵੀਰ ਨੇ ਦਫ਼ਤਰ ਹੀ ਮਿਲਣਾ ਹੋਵੇ, ਸਾਨੂੰ ਦਫ਼ਤਰ ਹੀ ਮਿਲ ਸਕਦਾ ਜੀ। ਤੇ ਬਾਕੀ ਸਾਰਿਆਂ ਦਾ ਤਹਿ ਦਿਲ ਤੋਂ ਦੁਬਾਰਾ ਤੋਂ ਕਮੇਟੀ ਵੱਲੋਂ ਧੰਨਵਾਦ ਕਰਦੇ ਹਾਂ ਜਿਹੜੇ ਵੀਰ ਸਾਨੂੰ ਸਹਿਯੋਗ ਕਰ ਰਹੇ ਆ ਜੀ। ਵਾਹਿਗੁਰੂ ਉਹਨਾਂ ਦੀਆਂ ਕਮਾਈਆਂ 'ਚ ਬਰਕਤਾਂ ਪਾਵੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ, ਵੱਧ ਚੜ੍ਹ ਕੇ ਸੇਵਾ ਕਰਦੇ ਰਹੀਏ ਜੀ। ਤੇ ਵਾਹਿਗੁਰੂ ਕਮੇਟੀ ਨੂੰ ਬਲ ਬਖਸ਼ੇ ਵੀ ਜਿਵੇਂ ਸੇਵਾ ਕਰਦੀ ਆ ਰਹੀ ਹੈ, ਸਵਾ ਸਾਲ ਹੋ ਗਿਆ, ਉਵੇਂ ਵੱਧ ਤੋਂ ਵੱਧ ਸੇਵਾ ਕਰਨ ਦਾ ਸਾਨੂੰ ਬਲ ਬਖਸ਼ੇ ਵਾਹਿਗੁਰੂ ਸੱਚੇ ਪਾਤਸ਼ਾਹ। ਇੰਨਾ ਕੁਝ ਕਹਿੰਦਾ ਖਿਮਾ ਦਾ ਜਾਚਕ ਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਕਾਰਾ ਲਾ ਦਿਓ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਪੰਜ ਚ ਕਰੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।